ਅਸੀਂ ਆਪਦੇ ਮਾਂ-ਪਿਓ ਦੀ ਇੱਜ਼ਤ ਇਸ ਕਰਕੇ ਨਹੀਂ ਕਰਦੇ ਕਿ ਉਹਨਾਂ ਦਾ ਸਾਡੇ ਤੋਂ 20, 30 ਜਾਂ 40 ਸਾਲ ਪਹਿਲਾਂ ਜਨਮ ਹੋਇਆ। ਅਸੀਂ ਇੱਜ਼ਤ ਕਰਦੇ ਹਾਂ ਉਸ ਮੁਹੱਬਤ ਦੀ, ਜਿਸ ਮੁਹੱਬਤ ਤੇ ਸ਼ਿੱਦਤ ਦੇ ਨਾਲ ਪਹਿਲੇ ਦਿਨ ਤੋਂ ਉਹਨਾਂ ਨੇ ਪਾਲ ਪੋਸ ਕੇ ਸਾਨੂੰ ਵੱਡਿਆਂ ਕੀਤਾ ਹੁੰਦਾ ਹੈ। ਅਸੀਂ ਇੱਜ਼ਤ ਕਰਦੇ ਹਾਂ ਹਰ ਇੱਕ ਉਸ ਬੁਰਕੀ ਦੀ, ਜਿਹੜੀ ਔਖੇ ਸਮੇਂ ਉਹਨਾਂ ਨੇ ਆਪਣੇ ਮੂੰਹ ਦੀ ਬਜਾਏ ਸਾਡੇ ਮੂੰਹ ਦੇ ਵਿੱਚ ਪਾ ਕੇ ਤੇ ਸਾਡਾ ਢਿੱਡ ਭਰਿਆ ਹੁੰਦਾ ਹੈ। ਅਸੀਂ ਇੱਜ਼ਤ ਕਰਦੇ ਹਾਂ ਉਸ ਔਖੇ ਸਮੇਂ ਦੀ, ਜਿਸ ਔਖੇ ਸਮੇਂ ਦਾ ਸੇਕ ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਹੁੰਦਾ ਹੈ ਤੇ ਸਾਨੂੰ ਤੱਤੀ ਵਾ ਤੱਕ ਨਹੀਂ ਲੱਗਣ ਦਿੱਤੀ ਹੁੰਦੀ। ਇੱਜ਼ਤ ਹੈ ਹਰ ਇੱਕ ਉਸ ਰੁਪਏ ਦੀ, ਜਿਹੜੇ ਆਪਣੇ ਚਾਵਾਂ ਦੀ ਬਜਾਏ ਆਪਣੇ ਚਾਅ ਤੇ ਸ਼ੌਂਕ ਮਾਰ ਕੇ ਉਹਨਾਂ ਨੇ ਸਾਡੇ ਵਿੱਦਿਆ ਤੇ ਸਾਡੀ ਸਿੱਖਿਆ ਦੇ ਲਈ ਲਾਏ। ਇਹ ਇੱਜ਼ਤ ਹੈ ਹਰ ਇੱਕ ਉਸ ਮਾਫੀ ਦੀ, ਜਿਹੜੀ ਉਹਨਾਂ ਨੇ ਸਾਨੂੰ ਬਿਨਾਂ ਮੰਗਿਆਂ ਦਿੱਤੀ। ਅਸੀਂ ਇੱਜ਼ਤ ਕਰਦੇ ਹਾਂ ਉਸ ਇੱਕ ਇੱਕ ਪਸੀਨੇ ਦੀ ਬੂੰਦ ਦੀ, ਜਿਹੜਾ ਉਹਨਾਂ ਨੇ ਵਹਾ ਕੇ ਤੇ ਸਾਡੇ ਲਈ ਔਖੇ ਹੋ ਕੇ ਰੋਟੀ ਕਮਾਈ। ਇੱਜ਼ਤ ਹਰ ਉਸ ਸ਼ਿਕਾਇਤ ਦੀ ਜੋ ਉਹਨਾਂ ਨੂੰ ਔਖਿਆਂ ਸਮਿਆਂ ਦੇ ਵਿੱਚ ਸੀ, ਪਰ ਉਹਨਾਂ ਨੇ ਉਹਨਾਂ ਸ਼ਿਕਾਇਤਾਂ ਦਾ ਬੋਝ ਕਦੀ ਸਾਡੇ ਮੋਢਿਆਂ ਦੇ ਉੱਤੇ ਨਹੀਂ ਪਾਇਆ। ਇੱਜ਼ਤ ਹਰ ਉਸ ਤਜਰਬੇ ਦੀ, ਜਿਹੜੇ ਤਜਰਬੇ ਸ਼ਾਇਦ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਕਰਨ ਨੂੰ ਨਾ ਮਿਲਣ। ਇੱਜ਼ਤ ਹੈ ਹਰ ਉਸ ਪ੍ਰਾਪਤੀ ਦੀ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਕੇ ਪ੍ਰਾਪਤ ਕੀਤੀ, ਜਿਹਦਾ ਫਲ ਅੱਜ ਅਸੀਂ ਮਾਣ ਰਹੇ ਹਾਂ। ਸੱਜਣੋ, ਮਾਪਿਆਂ ਦਾ ਅਹਿਸਾਨ ਕਦੀ ਲਾਹਿਆ ਨਹੀਂ ਜਾ ਸਕਦਾ, ਕਿਉਂਕਿ ਜਨਮ ਦੀ ਕੀਮਤ ਕੋਈ ਰੁਪਈਆਂ ਦੇ ਵਿੱਚ ਨਹੀਂ ਦੇ ਸਕਦਾ ਹੁੰਦਾ। ਜੇ ਸਾਡੇ ਮਾਪੇ ਸਾਨੂੰ ਗੁੱਸੇ ਦੇ ਵਿੱਚ ਉੱਚੇ ਨੀਵੇਂ ਕੋਈ ਬੋਲ ਬੋਲ ਵੀ ਦੇਣ ਤੇ ਉਹਨਾਂ ਨੂੰ ਹਜ਼ਮ ਕਰ ਲਿਆ ਕਰੀਏ, ਬਜਾਏ ਕਿ ਉਹਦਾ ਆਪਾਂ ਜਵਾਬ ਦਈਏ, ਕਿਉਂਕਿ ਇਸ ਤੋਂ ਕਿਤੇ ਵੱਧ ਸਾਡੇ ਮਾਪਿਆਂ ਨੇ ਸਾਡਾ ਕੀਤਾ ਹੁੰਦਾ ਹੈ।